ਰਾਸ਼ਨ ਡਿੱਪੂ ਹੋਲਡਰ ਫੈਡਰੇਸ਼ਨ ਆਫ ਪੰਜਾਬ ਕੇ द्वारा बाबा जगत सिंह तपोवन स्थान कांजला में श्री अखंड पाठ जी का भोग डाला गया और मुफ्त नेत्र जांच शिविर लगाया गया। धूरी के नज़दीकी गांव कांजला में ration depot holder federation of Punjab की ओर से श्री अखंड पाठ जी के भोग तप स्थान बाबा जगत सिंह में मुफ्त नेत्र जांच शिविर कैंप लगाया गया। इस अवसर पर डॉक्टर सहदीप ढंड, डॉक्टर रमेश शर्मा, डॉक्टर कमलदीप शर्मा ने लगभग 300 मरीजों की आंखों की जांच की और ज़रूरतमंद मरीजों को मुफ्त दवाएं और चश्मे दिए। इस मौके पर पंजाब यूथ कांग्रेस के जनरल सेक्रेटरी शुभम शर्मा शुभी भी विशेष रूप से मौजूद रहे और उनके साथ कांग्रेस पार्टी नेता हरदीप सिंह दौलतपुर मिट्ठा लड्डा, सरपंच सुखविंदर सिंह कांजला, अध्यक्ष depot holder federation of Punjab doctor Janakraj Patna और गांव के पंच सरपंच मौजूद थे। इस अवसर पर गुरु का लंगर भी खूब बरताया गया। Depot holders federation of Punjab के अध्यक्ष सुखविंदर सिंह काजला ने आए हुए मेहमानों का धन्यवाद किया और उन्हें सम्मानित भी किया।
ਨਾਨਕ ਗੁਰ ਕੋ ਸਦ ਬਲ ਜਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵੀ ਤੁਸੀਂ ਅੱਜ ਕਾਂਜਲੇ ਪਹੁੰਚੇ ਹੋ, ਡਿਪੂ ਹੋਲਡਰਾਂ ਵੱਲੋਂ ਅਖੰਡ ਪਾਠ ਦੇ ਭੋਗ ਪਾਏ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਬਹੁਤ ਹੀ ਸਤਿਕਾਰਯੋਗ ਇਸ ਨਗਰ ਦੇ ਸਰਪੰਚ ਸਾਹਿਬਾਨ ਕਿਊਬਨ ਜੀ, ਸਤਿਗੁਰੂ ਜੀ ਮੇਰੇ ਨਾਲ ਖੜੇ ਹੈ ਜੀ। ਅੱਜ ਅਸੀਂ ਇਸ ਪਵਿੱਤਰ ਤਪ ਸਥਾਨ ਬਾਬਾ ਜਗਤ ਸਿੰਘ ਜੀ ਦੇ ਸਥਾਨਾਂ ਉੱਪਰ ਖੜੇ ਹਾਂ, ਜਿਹਦੇ ਕਾਰਨ ਸਾਡੇ ਪ੍ਰਧਾਨ ਸੂਬੇ ਦੇ ਡਿਪੂ ਹੋਲਡਰਾਂ ਦੇ ਸੁਖਵਿੰਦਰ ਕਾਂਜਲਾ ਸਾਹਿਬ ਹੋਰਾਂ ਨੇ ਪ੍ਰੋਗਰਾਮ ਲਿਖਿਆ ਸੀ, ਜਿਹਦੇ ਤਹਿਤ ਉਹਨਾਂ ਨੇ ਅੱਖਾਂ ਦਾ ਕੈਂਪ ਵੀ ਲਾਇਆ ਹੈ। ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਤਮਾਮ ਸਾਰੀ ਕਮੇਟੀ ਦੇ ਅਹੁਦੇਦਾਰ ਸਾਹਿਬਾਨਾਂ ਨੂੰ ਔਰ ਤਮਾਮ ਅਹੁਦੇਦਾਰ ਔਰ ਮੈਂਬਰ ਸਾਹਿਬਾਨਾਂ ਨੂੰ, ਜਿਨ੍ਹਾਂ ਨੇ ਇੱਕ ਚੰਗਾ ਪ੍ਰੋਗਰਾਮ ਇੱਕ ਪਵਿੱਤਰ ਸਥਾਨ ਤੇ ਲਿਖਿਆ।
ਜਿਹੜੇ ਕੈਂਪ ਲਾ ਰਹੇ ਨੇ, ਅੱਖਾਂ ਦਾ ਕੈਂਪ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਚੰਗੀ ਗੱਲ ਹੈ ਜੀ। ਦੇਖੋ, ਸਭ ਤੋਂ ਵੱਡਾ ਦਾਨ ਹੁੰਦਾ ਕਿਸੇ ਨੂੰ ਅਗਰ ਅੱਖਾਂ ਦਾ ਦਾਨ ਜਾਂ ਕਿਸੇ ਨੂੰ ਰੋਸ਼ਨੀ ਆਪਾਂ ਦੇ ਸਕੀਏ ਤਾਂ ਕਿ ਉਹ ਇਸ ਦੁਨੀਆ ਨੂੰ ਦੇਖ ਸਕੇ, ਬਹੁਤ ਚੰਗੀ ਗੱਲ ਹੈ। ਔਰ ਇੱਕ ਬੇਨਤੀ ਵੀ ਕਰਦਾ ਕਾਂਜਲਾ ਸਾਹਿਬ ਸੁਖਵਿੰਦਰ ਜੀ ਹੋਰਾਂ ਨੂੰ ਕਿ ਅਸੀਂ ਉਹਨਾਂ ਨਾਲ ਡਟ ਕੇ ਖੜੇ ਹਾਂ, ਭੋਰਾ ਘਬਰਾਉਣ ਦੀ ਲੋੜ ਨਹੀਂ ਹੈ। ਜਿੱਥੇ ਉਹਨਾਂ ਨੂੰ ਸਾਡੀ ਲੋੜ ਹੈ, ਡਿਪੂ ਹੋਲਡਰਾਂ ਨੂੰ ਸਾਡੀ ਕਿਸੇ ਵੀ ਜਥੇਬੰਦੀ ਦੀ ਲੋੜ ਹੈ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਜਿਹੜਾ ਕੈਂਪ ਲਾ ਰਹੇ ਨੇ ਡਿਪੂ ਹੋਲਡਰ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਇਹ ਕੈਂਪ ਅੱਜ ਡਾਕਟਰ ਸੁਖਵਿੰਦਰ ਸਿੰਘ ਪ੍ਰਧਾਨ ਜੋ ਹੈ ਪੰਜਾਬ ਡਿਪੂ ਹੋਲਡਰ ਫੈਡਰੇਸ਼ਨ ਦੇ ਪ੍ਰਧਾਨ ਹੈ, ਉਹ ਤੇ ਉਹਦੀ ਟੀਮ ਵੱਲੋਂ ਔਰ ਪੰਜਾਬ ਡਿਪੂ ਹੋਲਡਰ ਫੈਡਰੇਸ਼ਨ ਵੱਲੋਂ ਲਗਾਇਆ ਜਾ ਰਿਹਾ ਡੇਰਾ ਬਾਬਾ ਜਗਤ ਸਿੰਘ ਕਾਂਜਲਾ ਵਿਖੇ। ਔਰ ਇਹ ਸਾਰੇ ਟੀਮ ਜਿੰਨੇ ਵੀ ਮਰੀਜ਼ ਆਣਗੇ, ਹੁਣ ਤੱਕ ਤਕਰੀਬਨ 300 ਦੇ ਕਰੀਬ ਮਰੀਜ਼ ਰਜਿਸਟਰ ਹੋ ਚੁੱਕੇ ਨੇ ਔਰ ਸਾਰੇ ਮਰੀਜ਼ਾਂ ਦਾ ਆਪਰੇਸ਼ਨ ਕਰ ਜੋ ਜਿਨ੍ਹਾਂ ਦਾ ਆਪਰੇਸ਼ਨ ਕਰਨ ਵਾਲਾ, ਉਹਨਾਂ ਦੇ ਫ੍ਰੀ ਲੈਂਸ ਪਾਏ ਜਾਣਗੇ ਤੇ ਸਾਰਿਆਂ ਨੂੰ ਦਵਾਈਆਂ ਤੇ ਐਨਕਾਂ ਮੁਫਤ ਦਿੱਤੀਆਂ ਜਾਣਗੀਆਂ ਅੱਜ ਕੈਂਪ ਦੇ ਵਿੱਚ। ਤੇ ਇਹ ਕੈਂਪ ਸਾਰਾ ਜਿਹੜਾ ਸ਼ਰਮਾ ਆਈ ਹਸਪੀਟਲ ਧੂਰੀ ਤੇ ਡਾਕਟਰ ਸਾਈਦੀਪ, ਡਾਕਟਰ ਰਮੇਸ਼ ਸ਼ਰਮਾ, ਡਾਕਟਰ ਕਮਲਜੀਤ ਤੇ ਉਹਨਾਂ ਦੀ ਸਾਰੀ ਟੀਮ, ਸਟਾਫ ਸਾਰਾ ਸਾਰਾ ਇੱਥੇ ਆਏ ਹੋਏ ਨੇ ਔਰ ਪ੍ਰੋਪਰ AR ਤੇ LED ਦੇ ਥਰੂ ਚੈੱਕ ਕਰਕੇ ਮਰੀਜ਼ਾਂ ਦੇ ਨੰਬਰ ਦਿੱਤੇ ਜਾਣਗੇ ਤੇ ਕਿਸੇ ਮਰੀਜ਼ ਨੂੰ ਕੋਈ ਤਕਲੀਫ ਨਹੀਂ ਹੋਣੀ। Thank you.
ਨਾਮ ਹੈ ਜੀ?
ਮੇਰਾ ਨਾਮ ਸਤਿਗੁਰ ਸਿੰਘ ਜੀ, ਪਿੰਡ ਕਾਂਜਲਾ ਤੋਂ ਸਰਪੰਚ ਹਾਂ ਜੀ।
ਅੱਜ ਡਿਪੂ ਹੋਲਡਰਾਂ ਵੱਲੋਂ ਕੈਂਪ ਲਾ ਰਿਹਾ ਹੈ ਤੇ ਅਖੰਡ ਪਾਠ ਦੇ ਭੋਗ ਪਾਏ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗਿਆ ਜੀ ਇੱਥੇ ਤੇ ਮਾਈਆਂ ਦੇ ਜਿਨ੍ਹਾਂ ਨੂੰ ਅੱਖਾਂ ਦੀ ਪ੍ਰੋਬਲਮ ਹੈ, ਉਹਨਾਂ ਦੇ ਕੈਂਪ ਲੱਗੇ ਨੇ। ਤੇ ਬਾਕੀ ਸਾਰੇ ਡਿਪੂ ਹੋਲਡਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਨਗਰ ਕਾਂਜਲੇ ਵਿੱਚ ਬਾਬਾ ਜਗਤ ਸਿੰਘ ਦੇ ਡੇਰੇ ਤੇ ਆ ਕੇ ਅਖੰਡ ਪਾਠ ਕਰਾਇਆ। ਬਾਬਾ ਜਗਤ ਸਿੰਘ ਜੀ ਸੰਤ ਬਾਬਾ ਅਟਲ ਸਿੰਘ ਦੇ ਸਹਿਯੋਗੀ ਤੇ ਉਹਨਾਂ ਤੋਂ ਵੱਡੇ ਸੀ। ਮਸਤੂਆਣਾ ਸਾਹਿਬ ਸਭ ਤੋਂ ਪਹਿਲਾਂ ਸਥਾਨ ਬਾਬਾ ਜਗਤ ਸਿੰਘ ਦਾ ਬਣਿਆ ਹੋਇਆ ਜੀ। ਤੇ ਮਹਾਰਾਜ ਦੀ ਕਿਰਪਾ ਨਾਲ ਉੱਥੇ ਵੀ ਬਾਣੀ ਦੇ ਲੰਗਰ ਅਤੁੱਟ ਵਰਤ ਰਹੇ ਨੇ, ਉਰੇ ਵੀ ਹਰ ਰੋਜ਼ ਬਾਣੀ ਦੇ ਲੰਗਰ ਅਤੁੱਟ ਵਰਤ ਰਹੇ ਨੇ।